ਫਤਿਹ। ਜਿਵੇਂ ਕੱਲ੍ਹ ਆਪਾਂ ਨੂੰ ਡੱਲੇਵਾਲ ਸਾਹਿਬ ਨੇ ਜਿਹੜੀਆਂ ਉੱਥੇ ਮੀਟਿੰਗਾਂ ਹੋਈਆਂ ਨੇ ਦੋਵੇਂ ਫੋਰਮਾਂ ਦੇ ਆਗੂਆਂ ਵੱਲੋਂ, ਉਹਦੇ ਬਾਰੇ ਬੜੇ ਆਪਾਂ ਨੂੰ ਵਿਸਥਾਰ ਨਾਲ ਕੱਲ੍ਹ ਦੱਸੀਆਂ ਨੇ ਗੱਲਾਂ, ਬੜਾ ਕੁਛ ਆਪਾਂ ਨੂੰ ਚਾਨਣਾ ਪਾਇਆ। ਪਿਛਲੇ ਅੰਦੋਲਨ ਤੇ ਅੱਗੇ ਆਉਣ ਵਾਲੇ ਪ੍ਰੋਗਰਾਮਾਂ ਬਾਰੇ ਵੀ ਉਹਨਾਂ ਨੇ ਦੱਸਿਆ। ਸੋ ਉਹਨਾਂ ਨੇ ਇੱਕ ਬੇਨਤੀ ਵੀ ਕਰੀ ਸੀ ਵੀਰੋ ਵੀ ਜਿਵੇਂ ਆਪਾਂ 13 ਫਰਵਰੀ ਨੂੰ ਘਰਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਆਪਾਂ ਇੱਥੇ ਇਕੱਠ ਕਰਿਆ ਸੀ, ਉਹਨਾਂ ਨੇ ਅਪੀਲ ਵੀ ਕਰੀ ਆ ਵੀ 4 ਦਿਨਾਂ ਦੇ ਵਿੱਚ ਉਹਨਾਂ ਤੋਂ ਜ਼ਿਆਦਾ ਜਿਹੜਾ ਆਪਣਾ ਇਕੱਠ ਆ, ਇਹ ਬਾਰਡਰਾਂ ਤੇ, ਦੋਵੇਂ ਬਾਰਡਰਾਂ ਤੇ ਹੋਣਾ ਚਾਹੀਦਾ ਹੈ। ਸੋ ਆਪਣਾ ਵੀ ਫਰਜ਼ ਬਣਦਾ ਆਗੂਆਂ ਦੀ ਗੱਲ ਤੇ ਮੰਨਣ ਦਾ ਤੇ ਅਸਰ ਕਰਨਾ ਤੇ ਲਾਗੂ ਕਰਨਾ। ਅਸੀਂ ਰੋਜ਼ਾਨਾ ਦੀ ਤਰ੍ਹਾਂ ਹਰ ਰੋਜ਼ ਇਹੀ ਅਪੀਲਾਂ ਕਰਦੇ ਆ, ਬੇਨਤੀਆਂ ਕਰਦੇ ਆ ਵੀ ਜਿਵੇਂ ਇਹ ਪ੍ਰਧਾਨ ਜੀ ਨੇ ਦੱਸਿਆ ਵੀ ਲੜਾਕੂ ਯੋਧੇ ਦਾ ਗਿਣਤੀ ਨਹੀਂ ਹੁੰਦੇ ਨੇ, ਪਰ ਜਿਹੜੇ ਇਹ ਅੰਦੋਲਨ ਨੇ, ਇਹ ਇਕੱਠ ਦੀ ਮੰਗ ਕਰਦੇ ਹੁੰਦੇ ਨੇ, ਕਿਉਂਕਿ ਇਕੱਠਾਂ ਦੇ ਨਾਲ ਹੀ ਜਿਹੜਾ ਆਪਣਾ ਸਰਕਾਰਾਂ ਤੇ ਦਬਾਅ ਪੈਂਦਾ ਹੈ। ਇਸ ਕਰਕੇ ਗਿਣਤੀ ਘੱਟ ਆ, ਵੱਧ ਹੈ, ਚਲੋ ਠੀਕ ਆ, ਪਿੱਛੇ ਸਮਾਂ ਸੀ, ਹਾੜ੍ਹੀ ਸੀ, ਜੀਰੀ ਦਾ ਆਪਣਾ ਝੋਨੇ ਦੀ ਲਵਾਈ ਸੀ, ਲੱਗ ਗਿਆ। ਇਸ ਕਰਕੇ ਅਸੀਂ ਅਪੀਲ ਕਰਦੇ ਆ ਵੀ ਜਿਹੜੇ ਅੱਗੇ ਆਪਣੇ ਦੋਵੇਂ ਫੋਰਮਾਂ ਦੇ ਵੱਲੋਂ ਪ੍ਰੋਗਰਾਮ ਦਿੱਤੇ ਗਏ ਨੇ, ਇੱਕ ਤਾਂ ਇਹਨਾਂ ਨੂੰ ਪੂਰਾ ਜ਼ੋਰ ਲਾ ਕੇ ਆਪਾਂ ਲਾਗੂ ਕਰੀਏ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਸੀ ਵੀ ਲੱਖਾਂ ਦੇ ਗਿਣਤੀ ਦੇ ਵਿੱਚ ਇਹ ਇਕੱਠ ਹੋਣ ਜਾ ਰਹੇ ਨੇ। ਸੋ ਇਹ ਬੇਨਤੀਆਂ ਨੂੰ ਆਪਾਂ ਧਿਆਨ ਵਿੱਚ ਲਾ ਕੇ ਜਿਹੜਾ ਆਪਾਂ ਇਹ ਪੂਰਾ ਜ਼ੋਰ ਲਾ ਕੇ ਲਾਗੂ ਕਰੀਏ। ਬਾਕੀ ਹੁਣ ਜਿਹੜੀ ਗੱਲ ਆਪਣੀ ਐਮਐਸਪੀ ਤੇ ਸਵਾਮੀਨਾਥਨ ਰਿਪੋਰਟ ਤੇ ਅੜੀ ਹੋਈ ਹੈ, ਕਰਜ਼ਾ ਮੁਕਤੀ ਕਿਸਾਨ ਤੇ ਮਜ਼ਦੂਰ ਦੀ ਅੜੀ ਹੋਈ ਹੈ, ਠੀਕ ਹੈ, ਚਾਹੇ ਆਪੋਜੀਸ਼ਨ ਨੇ ਆਪਣੇ ਆਗੂਆਂ ਨਾਲ ਗੱਲਬਾਤ ਕਰੀ ਹੈ, ਧੰਨਵਾਦ ਕਰਦੇ ਆ, ਪਰ ਫਿਰ ਵੀ ਭਰਾਵੋ ਜਿਹੜੇ ਇਹ ਮਸਲੇ ਹੱਲ ਹੋਣੇ ਨੇ ਆਪਣੇ ਇਕੱਠ ਨਾਲ ਹੀ ਹੋਣੇ ਨੇ, ਕਿਉਂਕਿ ਇਹ ਆਪਾਂ ਕੋਈ ਨਵੇਂ ਬੰਦੇ ਦਾ ਹੈ ਨਹੀਂ। ਤਕਰੀਬਨ ਆਪਾਂ ਸਾਰੇ ਹੀ ਹੈ ਜਿਹੜਾ 2020 ਦੇ ਵਿੱਚ ਆਪਾਂ ਪਿੱਛੇ ਘੋਲ ਲੜਿਆ ਸੀ, ਉਹੀ ਆਪਾਂ ਲੋਕ ਇਹ ਤੁਸੀਂ ਜੁਝਾਰੂ ਸਾਡੇ ਸਾਥੀ ਹੋ। ਸਿਰਫ ਥੋੜ੍ਹਾ ਜਿਹਾ ਵਿੱਚ ਗੈਪ ਪੈਣ ਕਰਕੇ ਉਹ ਅੰਦੋਲਨ ਦੀ ਦਿੱਖ ਹੋਰ ਸੀ ਤੇ ਇਹ ਦਿੱਖ ਹੋਰ ਸੀ। ਉਦੋਂ ਸਾਡੇ ਵੀਰ ਲੋਕ ਆਪ ਮੁਹਾਰਤਾ ਹਰ ਇੱਕ ਮਤਲਬ ਉਸ ਵਰਗ ਦੇ ਵਿੱਚ, ਉਸ ਅੰਦੋਲਨ ਦੇ ਵਿੱਚ ਹਰੇਕ ਵਰਗ ਨੇ ਹਿੱਸਾ ਪਾਇਆ ਸੀ। ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਫਰਕ ਹੈ ਅੰਦੋਲਨ। ਅੰਦੋਲਨ ਇਹ ਕੋਈ ਨਵਾਂ ਨਹੀਂ ਆਪਾਂ ਨੇ ਖੜ੍ਹਾ ਕਰਿਆ। ਜਿਹੜੀਆਂ ਗੂੰਗੀ ਬੋਲੀ ਸਰਕਾਰ ਤੋਂ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਨਾਂ ਨੇ ਆਪਾਂ ਨੂੰ ਰਿਟਨ ਦੇ ਵਿੱਚ, ਲਿਖਤੀ ਰੂਪ ਦੇ ਵਿੱਚ ਦੇਣ ਦੇ ਵਿਸ਼ਵਾਸ ਕਰਿਆ ਸੀ, ਪਰ ਉਹ ਆਪਾਂ ਨੂੰ ਭਰਾਵੋ ਲਿਖਤੀ ਰੂਪ ਨਹੀਂ ਮਿਲਿਆ ਹੈਗਾ। ਇਸ ਕਰਕੇ ਇਹ ਜਿਹੜੇ ਅੰਦੋਲਨ ਨੇ, ਇਹ ਆਪਾਂ ਨੂੰ ਕੋਈ ਵੀ ਆਪਣੇ ਆਗੂਆਂ ਦੇ ਦੱਸਣ ਦੇ ਮੁਤਾਬਕ ਵਾਰੀ ਵਾਰੀ ਲਾਉਣੇ ਸੌਖੇ ਨਹੀਂ ਹੁੰਦੇ। ਬੜੀ ਜੱਦੋ-ਜਹਿਦ ਕਰੀ ਆਪਣੇ ਆਗੂਆਂ ਨੇ, 6-7 ਮਹੀਨੇ ਦੋਵੇਂ ਫੋਰਮਾਂ ਦੀਆਂ ਮੀਟਿੰਗਾਂ ਚੱਲਦੀਆਂ ਰਹੀਆਂ, ਤਾਲਮੇਲ ਕਮੇਟੀਆਂ ਬਣੀਆਂ ਨੇ, ਬਹੁਤ ਮਤਲਬ ਜਿਹੜਾ ਇਹ ਅੰਦੋਲਨ ਔਖਾ ਖੜਾ ਕਰਿਆ। ਹੁਣ ਆਪਣਾ ਵੀ ਫਰਜ਼ ਬਣਦਾ ਵੀ ਇਹਨੂੰ ਪੂਰੀ ਤਨਦੇਹੀ ਦੇ ਨਾਲ ਲਾਗੂ ਕਰਕੇ ਜਿਹੜੀਆਂ ਆਪਣੀਆਂ ਸਰਕਾਰ ਤੋਂ ਰਹਿੰਦੀਆਂ ਮੰਗਾਂ ਨੇ, ਉਹਨੂੰ ਆਪਾਂ ਗਰੰਟੀ ਕਾਨੂੰਨ ਤੇ ਤਕਰੀਬਨ ਆਪਣੇ 11 ਜਿਹੜੀਆਂ ਪਾਈਆਂ ਹੋਈਆਂ ਨੇ ਆਪਣਾ, ਉਹਨੂੰ ਲਾਗੂ ਕਰਾ ਸਕੀਏ, ਲਿਖਤੀ ਰੂਪ ਦੇ ਵਿੱਚ ਲੈ ਸਕੀਏ, ਤਾਂ ਹੀ ਆਪਣੀ ਜਵਾਨੀ ਤੇ ਕਿਸਾਨੀ ਭਰਾਵੋ ਬਚ ਸਕਦੀ ਹੈ। ਤੋ ਇਹਨਾਂ ਬੇਨਤੀਆਂ ਨੂੰ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ।